ਪਹਿਲਾ ਗਲੇ 'ਚ ਖਰਾਸ਼ ਹੁੰਦੀ ਆ, ਦੂਸਰੇ ਨੰਬਰ ਤੇ ਇਸ ਏਰੀਏ 'ਚ ਸਵੈਲਿੰਗ ਹੁੰਦੀ ਆ, ਅਕੜਾਪਨ ਬੜੇ ਵੱਡੇ ਲੈਵਲ ਤੇ ਆਂਦਾ ਇਸ ਏਰੀਏ 'ਚ, ਔਰ ਤੁਹਾਡੇ ਕੰਨ ਦੇ ਵਿੱਚ ਵੀ ਦਰਦ ਹੋਏਗਾ, ਤੁਹਾਨੂੰ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਆਏਗੀ। ਤਾਂ ਇਹਦਾ ਮਤਲਬ ਤੁਸੀਂ ਟੌਂਸਲ ਵਾਲੇ ਪਾਸੇ ਵੱਧ ਰਹੇ ਹੋ, ਤੁਹਾਡੇ ਜਿਹੜੇ ਟੌਂਸਲਸ ਵਾ ਉਹ ਵਿਗੜ ਰਹੇ ਨੇ।
ਟੌਨਸਲਸ ਠੀਕ ਹੋ ਸਕਦੇ?
ਬਿਲਕੁਲ ਠੀਕ ਹੋਣਗੇ ਜੀ ਇਹਦੇ ਨਾਲ। ਇਹ ਆਪਣੇ ਆਪ 'ਚ ਹੀ ਇੱਕ ਮੈਡੀਸਨ ਇਹ ਕੰਮ ਕਰੇਗੀ। ਹੁਣ ਇਹਨੂੰ ਖਾਣਾ ਕਿਵੇਂ ਆ, ਉਹਦੇ ਬਾਰੇ ਆਪਾਂ ਜ਼ਰੂਰ ਦੱਸਾਂਗੇ।
ਫਿਰ ਟੌਨਸਲਸ ਜਦੋਂ ਫੁੱਲ ਜਾਂਦੇ ਨੇ, ਗਲਾ ਫੁੱਲ ਜਾਂਦਾ ਹੈ, ਅਕੜਨ ਹੋ ਜਾਂਦੀ ਹੈ, ਤੇ ਉਹਦਾ ਕਾਰਨ ਕੀ ਬਣਦੇ? ਕੀ ਤੁਹਾਡੀ ਪ੍ਰੈਕਟਿਸ ਦੇ ਵਿੱਚ ਤੁਹਾਡੇ ਕੀ ਨਿਕਲ ਕੇ ਸਾਹਮਣੇ ਆਏ?
ਜੇ ਤੁਹਾਡੇ ਟੌਂਸਲ ਫੁੱਲ ਰਹੇ ਆ, ਉਹ ਤੁਹਾਨੂੰ ਬਚਾ ਵੀ ਰਹੇ ਨੇ।
ਬਚਾ ਰਹੇ ਨੇ ਮਤਲਬ?
ਮਤਲਬ ਕਿ ਜਿੰਨੇ ਹੁਣ ਤੱਕ ਤੁਸੀਂ ਟੌਕਸਿਨ ਤੁਹਾਡੇ ਅੰਦਰ ਗਿਆ ਹੈ, ਜ਼ਹਿਰ ਗਿਆ ਹੈ, ਤੁਸੀਂ ਗਲਤ ਖਾਧਾ, ਉਹ ਟੌਂਸਿਲ ਨੇ ਜਿਹੜੀ ਚੀਜ਼ਾਂ ਨੇ ਆਪਣੇ ਅੰਦਰ ਲੈ ਕੇ ਉਹ ਫੁੱਲ ਗਿਆ, ਪਰ ਉਹਨੇ ਤੁਹਾਨੂੰ ਬਚਾ ਲਿਆ। ਪਰ ਇੱਥੇ ਇੱਕ ਗੱਲ ਹੋਰ ਵੀ ਹੈ, ਜੇ ਕੁਝ ਖੱਟਾ ਖਾਣ ਤੋਂ ਬਾਅਦ, ਕੁਝ ਐਕਸਟਰਾ ਖਾਣ ਤੋਂ ਵਾਰ-ਵਾਰ ਟੌਂਸਿਲ ਫੁੱਲ ਰਿਹਾ, ਤੇ ਫਿਰ ਚਿੰਤਾ ਦਾ ਵਿਸ਼ਾ ਵੀ ਹੈਗਾ।
ਇਹ ਕੀ ਚੀਜ਼ ਹੈਗੀ ਹੈ ਡਾਕਟਰ ਸਾਹਿਬ? ਇਹ
ਇਹ ਹੈ ਜੀ ਕੱਚੀ ਹਲਦੀ।
ਅੱਛਾ, ਕੱਚੀ ਹਲਦੀ ਕੀ ਕਰੇਗੀ?
ਬਿਲਕੁਲ, ਇਹ ਕੱਚੀ ਹਲਦੀ ਸਾਡੀ ਇਮਿਊਨਿਟੀ ਨੂੰ ਸਟਰੋਂਗ ਕਰੇਗੀ, ਸਾਡੇ ਟੌਂਸਲ ਨੂੰ ਠੀਕ ਕਰੇਗੀ, ਗਲੇ ਦੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੋ ਰਹੀ ਆ ਉਹਨੂੰ ਠੀਕ ਕਰੇਗੀ।
ਕੱਚੀ ਹਲਦੀ?
ਇੱਕ ਛੋਟਾ ਜਿਹਾ ਪੀਸ ਆਪਾਂ ਲੈ ਕੇ, ਜਿਵੇਂ ਆਹ ਲੈ ਕੇ,
ਠੀਕ ਹੈ, ਠੀਕ ਹੈ, ਹਲਦੀ ਦਾ, ਕੱਚੀ ਹਲਦੀ, ਠੀਕ ਹੈ,
ਬਿਲਕੁਲ ਇਹਨੂੰ ਥੋੜ੍ਹਾ ਕੁੱਟ ਲੈਣਾ ਆਪਾਂ, ਮਤਲਬ ਇਹ ਤਾਂ ਹੁਣ ਆਪਾਂ ਐਂ ਲੈ ਰਹੇ ਇਹਨੂੰ, ਜਿਵੇਂ ਕੁੱਟ ਕੇ ਨਾ ਇਹਦਾ ਰਸ ਜਿਹਾ ਜਿਵੇਂ ਹੋਵੇ, ਉਹਨ ਚੀਜ਼ ਕਰਕੇ ਜੀ ਬਣਾ,
ਹਾਂਜੀ, ਜੀਭ ਦੇ ਹੇਠਾਂ ਰੱਖ ਲਈ,
ਬਸ ਤੁਸੀਂ ਦੇਖਿਓ ਫਿਰ ਕਿਵੇਂ ਦਿਨਾਂ 'ਚ ਰਿਜ਼ਲਟ ਮਿਲਦਾ।
ਬੱਚਿਆਂ 'ਚ ਡਾਕਟਰ ਸਾਹਿਬ ਬੜਾ ਹੁੰਦਾ ਜੀ।
ਬਿਲਕੁਲ ਜੀ ਬਿਲਕੁਲ, ਬੱਚਿਆਂ 'ਚ ਹੀ ਟੌਂਸਲ ਸ਼ੁਰੂ ਤੋਂ ਕਿਉਂ ਹੋਣੇ ਸ਼ੁਰੂ ਹੋ ਗਏ? ਅੱਜ ਬੱਚਿਆਂ ਨੂੰ ਮਿੱਟੀ 'ਚ ਨਹੀਂ ਖੜਾਇਆ ਜਾ ਰਿਹਾ। ਅੱਜ ਬੱਚੇ ਨੂੰ ਮਾੜੀ ਜਿਹੀ ਮਿੱਟੀ ਲੱਗ ਜਾਂਦੀ ਹੈ ਤੇ ਅਗਲੇ ਦੇ ਘਰੋਂ ਦੋ ਚਪੇੜਾਂ ਵੱਜਦੀਆਂ, ਕੱਲ੍ਹ ਨੂੰ ਆਈ ਸੀ ਲਿਬੜ ਕੇ। ਜੇ ਤੁਸੀਂ ਉਹਨੂੰ ਲਗਾਤਾਰ 13 ਸਾਲ ਤੱਕ ਮਿੱਟੀ 'ਚ ਖੇਡਣ ਦੇ ਦਿਓ ਤਾਂ ਉਹਦੀ ਇਮਿਊਨਿਟੀ ਇੰਨੀ ਕੁ ਸਟਰੋਂਗ ਹੋ ਜਾਏਗੀ, ਉਹ ਉਹਦੇ ਅੰਦਰ ਰੋਗਾਂ ਨਾਲ ਲੜਨ ਵਾਲੀ ਤੇ ਤਾਕਤ ਆ ਉਹ ਪੂਰੀ ਪਾਵਰਫੁਲ ਰਹੇਗੀ, ਉਹ ਕਿਸੇ ਵੀ ਤਰ੍ਹਾਂ ਰੋਗ ਉਹਦਾ ਨੁਕਸਾਨ ਨਹੀਂ ਪਹੁੰਚਾ ਸਕਦਾ।
ਵਾਰ-ਵਾਰ ਗਲਾ ਖਰਾਬ ਹੋ ਰਿਹਾ ਵਾ, ਜਿਨ੍ਹਾਂ ਨੂੰ ਡਾਕਟਰ ਨੇ ਕਹਿਤਾ ਕਿ ਹੁਣ ਤਾਂ ਭਾਈ ਆਪਰੇਸ਼ਨ ਹੀ ਹੋਣਾ, ਇਹਦਾ ਹੱਲ ਨਹੀਂ ਹੈਗਾ, ਉਹਦੇ ਵਾਸਤੇ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਐਨ ਕੇ ਡਾਕਟਰਸ ਵੱਲੋਂ ਆਪਾਂ ਸਪੈਸ਼ਲ ਇੱਕ ਟੌਂਸਲ ਕੇਅਰ ਲੈ ਕੇ ਆਏ ਆ, ਜਿਹੜਾ 99.9% ਤੁਹਾਡੇ ਟੌਂਸਲਸ ਦੀ ਰਿਕਵਰੀ ਕਰੇਗਾ।
ਟੌਨਸਲ ਕੱਢਦੀ,
ਜਿਨ੍ਹਾਂ ਦੇ ਟੌਂਸਲਸ ਖਰਾਬ ਨੇ, ਜਿਨ੍ਹਾਂ ਨੂੰ ਟੌਂਸਲਸ ਦੀ ਸਮੱਸਿਆ ਵਾ, ਅੱਜ ਉਹਨਾਂ ਨੂੰ ਰਿਕਵਰ ਕਰਨ ਦੇ ਲਈ ਆਪਾਂ ਬੜਾ ਹੀ ਸ਼ਾਨਦਾਰ, ਬੜਾ ਹੀ ਵਧੀਆ ਔਰ ਬੜਾ ਹੀ ਸੌਖੇ ਤਰੀਕੇ ਨਾਲ ਤਿਆਰ ਹੋਣ ਵਾਲਾ ਔਰ ਬੜਾ ਹੀ ਸੌਖੇ ਤਰੀਕੇ ਨਾਲ ਲਿੱਤਾ ਜਾਣ ਵਾਲਾ ਨੁਸਖਾ ਲੈ ਕੇ ਆਏ ਆ।
ਕੀ ਬਾਤ। ਜਿਹੜਾ ਇਹ ਇੱਕ ਗਲਾਸ ਹੈ ਕਰੇਗਾ ਕੀ, ਹੁਣ ਸਾਨੂੰ ਇਹ ਵੀ ਸਮਝਾਓ।
ਇੱਕ ਗਲਾਸ ਜਿਹੜੇ ਤੁਹਾਡੇ ਗਲੇ 'ਚ ਹੋ ਰਹੀ ਆ ਉਹਨੂੰ ਬੰਦ ਕਰੇਗਾ। ਇੱਕ ਗਲਾਸ ਜਿਹੜੀ ਇਸ ਏਰੀਏ 'ਚ ਸਵੈਲਿੰਗ ਆ ਗਈ ਆ ਉਹਨੂੰ ਘਟਾਏਗਾ। ਇੱਕ ਗਲਾਸ ਇਸ ਪਾਸੇ ਦਰਦ ਹੋ ਰਿਹਾ ਜਾਂ ਇਸ ਪਾਸੇ ਦਰਦ ਹੋ ਰਿਹਾ ਬੰਦ ਕਰੇਗਾ।
ਜੇਕਰ ਅਕਸਰ ਤੁਹਾਡਾ ਗਲਾ ਇਸ ਤਰੀਕੇ ਨਾਲ ਵਾਰ-ਵਾਰ ਵਾਰ-ਵਾਰ ਬੋਲਦਾ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਗਲਾ ਸੁੱਜ ਗਿਆ ਹੈ, ਤੁਹਾਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਕੁਝ ਖਾਂਦੇ ਹੋ ਤਾਂ ਉਹ ਤੁਹਾਡੇ ਗਲੇ ਦੇ ਵਿੱਚ ਅਟਕ ਜਾਂਦਾ ਹੈ, ਵਾਰ-ਵਾਰ ਤੁਹਾਡੇ ਮੂੰਹ ਦੇ ਵਿੱਚ ਮਵਾਦ ਆ ਰਹੀ ਹੈ, ਤੁਹਾਡੇ ਅਸੀਂ ਕਹਿ ਲਈਏ ਕਿ ਗਲਾ ਹੈ ਜਿਹੜਾ ਉਹ ਗਰਦਨ ਹੈਗੀ ਹੈ ਜਿਹੜੀ ਉਹ ਆਕੜੀ ਪਈ ਹੈ, ਤਾਂ ਹੁਣੇ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਤੁਸੀਂ ਇੱਕ ਇਸ ਤਰ੍ਹਾਂ ਦੀ ਦਿੱਕਤ, ਇਸ ਤਰ੍ਹਾਂ ਦੀ ਪਰੇਸ਼ਾਨੀ ਵੱਲ ਵੱਧ ਰਹੇ ਹੋ ਜਿਸ ਦਾ ਆਉਣ ਵਾਲੇ ਦਿਨਾਂ 'ਚ ਬੜਾ ਭਿਆਨਕ ਨਤੀਜਾ ਨਿਕਲ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਜਿਨ੍ਹਾਂ ਕੋਲੋਂ ਅੱਜ ਉਹ ਨੁਸਖਾ, ਉਹ ਫਾਰਮੂਲਾ ਅਸੀਂ ਲੈਣ ਵਾਲੇ ਹਾਂ ਜੋ ਤੁਹਾਡੇ ਗਲੇ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦਾ। ਸ਼ੁਰੂਆਤ ਅਸੀਂ ਕਰਦੇ ਹਾਂ ਅੱਜ ਡਾਕਟਰ ਕਰਨ ਕਟਾਰੀਆ ਸਾਹਿਬ ਤੋਂ ਔਰ ਪੁੱਛਾਂਗੇ ਕਿ ਗਲਾ ਜਿਹੜਾ ਬਾਰ-ਬਾਰ ਖਿੱਚ-ਖਿੱਚ ਕਰੀ ਜਾਣਾ, ਗਲਾ ਭਰ-ਭਰ ਕੇ ਆਉਣਾ, ਹੋਰ ਵੀ ਬਹੁਤ ਸਾਰੇ ਮਾਮਲੇ ਹੈਗੇ ਨੇ ਜਿਹੜੇ ਇਸ ਵੇਲੇ ਵੱਧ ਰਹੇ ਨੇ, ਉਹਦਾ ਕਾਰਨ ਕੀ ਹੈ? ਕਰਨ ਜੀ, ਬਹੁਤ-ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਇੱਕ ਵਾਰ ਫਿਰ haqeeqat TV Punjabi ਤੇ।
ਧੰਨਵਾਦ ਜੀ Haqeeqat TV Punjabi ਦੀ ਟੀਮ ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅੱਜ ਤੱਕ ਅਸੀਂ ਲੈ ਕੇ ਆਏ ਆ, ਉਮੀਦ ਕਰਦਾ ਦਰਸ਼ਕ ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਅਪਣਾ ਕੇ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੇ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ, ਗਲੇ ਦੇ ਮਾਮਲੇ ਇੰਨੇ ਜ਼ਿਆਦਾ ਵੱਧ ਗਏ ਨੇ, ਕੋਈ ਕਹਿੰਦਾ ਕੁਝ ਹੋ ਗਿਆ ਗਲੇ ਨੂੰ, ਕੋਈ ਕਹਿੰਦਾ ਜੀ ਕੁਝ ਹੋ ਗਿਆ, ਇਹ ਕਾਰਨ ਕੀ ਹੈ, ਕੀ ਕਾਰਨ ਮੰਨਦੇ ਹੋ?
ਦੇਖੋ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕੀਤਾ, ਇਹਦਾ ਮਤਲਬ ਹੁਣ ਕਈਆਂ ਦੇ ਮਨ 'ਚ ਇਹ ਹੁੰਦਾ ਕਿ ਗਲੇ 'ਚ ਵੈਸੇ ਹੀ ਖਰਾਸ਼ ਹੋ ਰਹੀ ਹੈ, ਖਾਰਸ਼ ਹੋ ਰਹੀ ਹੈ, ਨੋਰਮਲ ਹੈ, ਕੋਈ ਜ਼ਿਆਦਾ ਨਹੀਂਗਾ, ਚਲੋ ਇਸ ਨੂੰ ਅਣਗਹਿਲੀ ਸਮਝ ਕੇ ਟਾਲ ਦਿੰਦੇ ਆ। ਪਹਿਲੀ ਅਣਗਹਿਲੀ। ਦੂਜੇ ਨੰਬਰ ਤੇ ਜਦੋਂ ਸਵੈਲਿੰਗ ਆਉਂਦੀ ਆ ਇਸ ਏਰੀਆ ਦੇ ਵਿੱਚ, ਉਹ ਕਹਿੰਦੇ ਆ ਕਿ ਵੈਸੇ ਕੁਝ ਗਲਤ ਖਾਧਾ ਗਿਆ ਜਾਂ ਵੈਸੇ ਹੀ ਸੋਜ ਆ ਗਈ, ਟਾਲ ਦਿੱਤਾ। ਹੁਣ ਜਦੋਂ ਆਪਾਂ ਇੰਨੀ ਵਾਰੀ ਕਿਸੇ ਚੀਜ਼ ਨੂੰ ਇਗਨੋਰ ਕਰਦੇ ਆ ਤਾਂ ਉਹ ਇੱਕ ਭਿਆਨਕ ਡਿਸੀਜ਼ ਯਾਨੀ ਕਿ ਕ੍ਰੋਨਿਕਲ ਡਿਸੀਜ਼ ਦਾ ਰੂਪ ਲੈ ਲੈਂਦੀ ਆ। ਹੁਣ ਉਹ ਕ੍ਰੋਨਿਕਲ ਡਿਸੀਜ਼ ਆਉਣ ਦੇ, ਮੈਂ ਦੱਸਾਂਗਾ ਕ੍ਰੋਨਿਕਲ ਡਿਸੀਜ਼ ਵੀ ਕੀ ਆ, ਉਹਦੇ ਆਉਣ ਦੇ ਸਭ ਤੋਂ ਵੱਡੇ ਕਾਰਨ ਜਿਵੇਂ ਪਹਿਲਾਂ ਗਲੇ 'ਚ ਖਰਾਸ਼ ਹੁੰਦੀ ਆ, ਦੂਸਰੇ ਨੰਬਰ ਤੇ ਇਸ ਏਰੀਏ 'ਚ ਸਵੈਲਿੰਗ ਹੁੰਦੀ ਆ, ਅਕੜਾਪਨ ਬੜੇ ਵੱਡੇ ਲੈਵਲ ਤੇ ਆਂਦਾ ਇਸ ਏਰੀਏ 'ਚ, ਔਰ ਤੁਹਾਡੇ ਕੰਨ ਦੇ ਵਿੱਚ ਵੀ ਦਰਦ ਹੋਏਗਾ। ਜਿਨ੍ਹਾਂ ਦੇ ਕੰਨ ਦੇ ਵਿੱਚ ਦਰਦ ਹੋ ਰਿਹਾ, ਅੱਜ ਉਹ ਕਹਿ ਰਹੇ ਕਿ ਨੋਰਮਲ ਆ, ਤੁਹਾਡੇ ਕੰਨ ਦੇ ਵਿੱਚ ਵੀ ਦਰਦ ਹੋਏਗਾ। ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਇਸ ਏਰੀਆ ਦੀਆਂ ਨਸਾਂ ਨੇ, ਜਿਹੜਾ ਤੁਹਾਡਾ ਸਾਹ ਲੈਣ ਦੀ ਦਿੱਕਤ ਵਾ, ਤੁਹਾਨੂੰ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਆਏਗੀ, ਸਾਹ ਚੜ੍ਹ ਚੜ੍ਹ ਕੇ ਆਏਗਾ, ਤੁਹਾਡਾ ਸਾਹ ਫੁੱਲੇਗਾ। ਔਰ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆਉਣ ਲੱਗ ਗਈਆਂ ਤਾਂ ਤੁਸੀਂ ਚੁਕੰਨੇ ਹੋ ਜਾਓ। ਔਰ ਲਾਸਟ ਤੇ ਜੇ ਤੁਹਾਨੂੰ ਬੁਖਾਰ ਚੜ੍ਹ ਰਿਹਾ ਵਾਰ-ਵਾਰ, ਜੇ ਤੁਹਾਨੂੰ ਕਫ ਆ ਰਹੀ ਹੈ, ਖੰਘ ਆ ਰਹੀ ਹੈ, ਰੇਸ਼ਾ ਬਲਗਮ ਬਾਹਰ ਆ ਰਿਹਾ ਵਾ, ਤੇ ਜਾਂ ਫਿਰ ਤੁਹਾਡੀ ਜਿਹੜੀ ਇਮਿਊਨਿਟੀ ਲੈਵਲ ਵਾ ਉਹ ਬੜਾ ਲੋ ਹੋ ਚੁੱਕਾ ਵਾ, ਤਾਂ ਇਹਦਾ ਮਤਲਬ ਤੁਸੀਂ ਟੌਂਸਲ ਵਾਲੇ ਪਾਸੇ ਵੱਧ ਰਹੇ ਹੋ, ਤੁਹਾਡੇ ਜਿਹੜੇ ਟੌਂਸਲਸ ਵਾ ਉਹ ਵਿਗੜ ਰਹੇ ਨੇ। ਹੁਣ ਇਹ ਜਿਹੜੀ ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਜਿਹੜੀ ਅੱਜ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੇ ਰਹੇ ਹਾਂ, ਇਹ ਆਪਾਂ ਦੇ ਰਹੇ ਹਾਂ ਟੌਨਸਲਸ ਬਾਰੇ। ਹੁਣ ਆਮ ਹੀ ਲੋਕਾਂ ਨੂੰ ਹੋਏਗਾ ਕਿ ਟੌਨਸਲਸ ਇੱਕ ਨੋਰਮਲ ਜੀ ਚੀਜ਼ ਆ, ਇਹ ਇੱਕ ਤਰ੍ਹਾਂ ਦੇ ਹੁੰਦੇ ਆ ਇਸ ਏਰੀਆ ਦੇ ਜੀਭ ਦੇ ਥੱਲੜੇ ਪਾਸੇ, ਪਰ ਨਹੀਂ ਫਰੂਕੀ ਸਾਹਿਬ, ਟੌਨਸਲ ਚਾਰ ਤਰ੍ਹਾਂ ਦੇ ਸੈੱਟ ਹੁੰਦੇ ਆ।
ਚਾਰ ਸੈੱਟ ਨੇ ਟੌਨ?
ਬਿਲਕੁਲ ਜੀ, ਟੌਨਸਲ ਦੇ ਚਾਰ ਸੈੱਟ ਨੇ, ਜਿਹੜਾ ਸਭ ਤੋਂ ਪਹਿਲਾਂ ਇਸ ਏਰੀਏ 'ਚ ਆ ਜਾਂਦਾ ਵਾ। ਦੂਸਰੇ ਨੰਬਰ ਤੇ ਜਦੋਂ ਆਪਾਂ ਸਾਹ ਲੈਂਦੇ ਆ ਔਰ ਜਦੋਂ ਸਾਹ ਲੈਣ ਤੋਂ ਬਾਅਦ ਜਿਹੜੀ ਅੰਦਰ ਗੰਦੀ ਹਵਾ ਜਾਂਦੀ ਆ, ਦੂਸ਼ਿਤ ਹਵਾ ਜਾਂਦੀ ਆ, ਔਰ ਜਿਹੜੇ ਬੈਕਟੀਰੀਆ, ਜਿਹੜੇ ਕੈਮੀਕਲ ਅੰਦਰ ਹੁੰਦੇ ਨੇ, ਉਹ ਜਿਹੜੇ ਨੱਕ ਵਾਲੇ ਪਾਸੇ ਇਸ ਏਰੀਏ 'ਚ ਟੌਨਸਲਸ ਹੁੰਦੇ ਆ, ਉਹ ਉਹਨੂੰ ਪਹਿਲਾਂ ਹੀ ਖਤਮ ਕਰ ਦਿੰਦੇ ਆ। ਤੀਸਰੇ ਨੰਬਰ ਤੇ ਜਿਹੜੀ ਆਪਣੀ ਜੀਭ ਦੇ ਪਿਛਲੇ ਪਾਸੇ ਆ, ਉਹ ਟੌਨਸਲ, ਔਰ ਚੌਥੇ ਨੰਬਰ ਤੇ ਕੰਨ ਵਾਲੇ ਏਰੀਏ 'ਚ। ਇਹ ਚਾਰ ਤਰ੍ਹਾਂ ਦੇ ਟੌਨਸਲ ਦੇ ਸੈੱਟ ਹੁੰਦੇ ਆ ਜਿਹੜੇ ਤੁਹਾਡੇ ਸਰੀਰ ਦੇ ਸੁਰੱਖਿਆ ਕਵਚ ਨੇ। ਅੱਜ ਤੱਕ ਆਪਾਂ ਮੈਂ ਦੱਸਦਾ।
ਸੁਰੱਖਿਆ ਕਵਰ ਮਤਲਬ? Security guard.
ਬਿਲਕੁਲ ਜੀ ਬਿਲਕੁਲ, ਆਪਣੇ ਸਰੀਰ ਦੇ ਸਿਕਿਉਰਿਟੀ ਗਾਰਡ ਨੇ ਜਿਹੜੇ ਇਹ ਟੌਨਸਲਸ ਨੇ। ਅੱਜ ਤੱਕ ਆਪਾਂ ਸੁਣਿਆ ਵੀ ਟੌਨਸਲਸ ਵਧਣ ਦੇ ਨਾਲ ਬੜੀਆਂ ਦਿੱਕਤਾਂ ਆਉਂਦੀਆਂ ਨੇ, ਪਰ ਨਹੀਂ, ਜੇ ਤੁਹਾਡੇ ਟੌਨਸਲਸ ਨੇ, ਟੌਨਸਲਸ ਤੁਹਾਡੇ ਸਿਕਿਉਰਿਟੀ ਗਾਰਡ ਨੇ, ਤੁਹਾਡੇ ਇਮਿਊਨਿਟੀ ਲੈਵਲ ਨੇ, ਤੁਹਾਡੇ ਰੋਗਾਂ ਨਾਲ ਲੜਨ ਵਾਲੀ ਸ਼ਕਤੀ ਆ ਜਿਹੜੇ ਟੌਨਸਲ ਸਰੀਰ ਦੇ ਵਿੱਚ ਕੰਮ ਕਰਦੇ। ਔਰ ਅੱਜ ਜਿਨ੍ਹਾਂ ਦੇ ਟੌਨਸਲਸ ਖਰਾਬ ਨੇ, ਜਿਨ੍ਹਾਂ ਨੂੰ ਟੌਨਸਲਸ ਦੀ ਸਮੱਸਿਆ ਵਾ, ਅੱਜ ਉਹਨਾਂ ਨੂੰ ਰਿਕਵਰ ਕਰਨ ਦੇ ਲਈ ਆਪਾਂ ਬੜਾ ਹੀ ਸ਼ਾਨਦਾਰ, ਬੜਾ ਹੀ ਵਧੀਆ ਔਰ ਬੜਾ ਹੀ ਸੌਖੇ ਤਰੀਕੇ ਨਾਲ ਤਿਆਰ ਹੋਣ ਵਾਲਾ ਔਰ ਬੜਾ ਹੀ ਸੌਖੇ ਤਰੀਕੇ ਨਾਲ ਲਿੱਤਾ ਜਾਣ ਵਾਲਾ ਨੁਸਖਾ ਲੈ ਕੇ ਆਏ ਆ, ਉਹ ਆਪਾਂ ਦੱਸਾਂਗੇ ਦਰਸ਼ਕਾਂ ਨੂੰ।
ਜੀ, ਚਲੋ। ਸੋ ਬਹੁਤ ਤਰੀਕੇ ਨਾਲ ਡਾਕਟਰ ਕਰਨ ਕਟਾਰੀਆ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਵੀ ਹੁਣ ਤੱਕ ਤਾਂ ਇਹੀ ਗੱਲ ਸੀ ਕਿ ਜਿਹੜੇ ਟੌਨਸਲਸ ਹੈਗੇ ਨੇ ਉਹ ਸਾਡੇ ਗਲੇ ਦੇ ਵਿੱਚ ਹੀ ਹੁੰਦੇ ਨੇ। ਨਵੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਡਾਕਟਰ ਕਰਨ ਕਟਾਰੀਆ ਸਾਹਿਬ ਨੇ। ਅੱਛਾ, ਸਾਡੇ ਨਾਲ ਨਾਗੀ ਜੀ ਵੀ ਨੇ, ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਨਾਗੀ ਸਾਹਿਬ, ਸਭ ਤੋਂ ਪਹਿਲਾ ਸਵਾਲ ਫਿਰ ਇਹ ਦੱਸੋ, ਜਿਸ ਤਰੀਕੇ ਨਾਲ ਡਾਕਟਰ ਕਰਨ ਜੀ ਨੇ ਦੱਸਿਆ ਕਿ ਟੌਨਸਲਸ ਸਾਡੇ ਕੀ ਕੰਮ ਕਰਦੇ ਨੇ, ਕਹਿ ਰਹੇ ਨੇ ਕਿ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਨੇ। ਅੱਛਾ, ਫਿਰ ਟੌਨਸਲਸ ਜਦੋਂ ਫੁੱਲ ਜਾਂਦੇ ਨੇ, ਗਲਾ ਫੁੱਲ ਜਾਂਦਾ ਹੈ, ਅਕੜਨ ਹੋ ਜਾਂਦੀ ਹੈ, ਤੇ ਉਹਦਾ ਕਾਰਨ ਕੀ ਬਣਦੇ? ਕੀ ਤੁਹਾਡੀ ਪ੍ਰੈਕਟਿਸ ਦੇ ਵਿੱਚ ਤੁਹਾਡੇ ਕੀ ਨਿਕਲ ਕੇ ਸਾਹਮਣੇ ਆਇਆ?
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ ਔਰ ਜਿਨ੍ਹਾਂ ਨੇ ਸਾਨੂੰ ਫਿਰ ਇੱਕ ਵਾਰ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਸਰੋਤਿਆਂ ਦਾ ਜਿਹੜੇ ਸਾਡੇ ਇਸ ਨੁਸਖੇ ਨੂੰ ਵਰਤ ਰਹੇ ਆ। ਹਾਂ, ਗੱਲ ਕਰੀਏ ਟੌਂਸਲ ਜੀ, ਫਰੂਕੀ ਸਾਹਿਬ, ਜਿਵੇਂ ਇੱਕ ਗੱਲ ਹੋਰ ਗੱਲਾਂ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਚਾਰ ਤਰ੍ਹਾਂ ਦੇ ਟੌਂਸਲ। ਪਹਿਲੀ ਗੱਲ ਤਾਂ ਇਹ ਕਿ ਜੇ ਤੁਹਾਡੇ ਟੌਂਸਲ ਫੁੱਲ ਰਹੇ ਆ ਮੰਨ ਲਓ, ਇਸ ਚੀਜ਼ ਦਾ ਸਾਨੂੰ ਇਹ ਮੈਂ ਗੱਲ ਕਰਾਂ ਕਿ ਉਹ ਤੁਹਾਨੂੰ ਬਚਾ ਵੀ ਰਹੇ ਨੇ।
ਬਚਾ ਰਹੇ ਨੇ ਮਤਲਬ?
ਮਤਲਬ ਕਿ ਜਿੰਨੇ ਹੁਣ ਤੱਕ ਤੁਸੀਂ ਟੌਕਸਿਨ ਤੁਹਾਡੇ ਅੰਦਰ ਗਿਆ ਹੈ, ਜ਼ਹਿਰ ਗਿਆ ਹੈ, ਤੁਸੀਂ ਗਲਤ ਖਾਦਾ, ਉਹ ਟੌਂਸਿਲ ਨੇ ਜਿਹੜੀ ਚੀਜ਼ਾਂ ਨੇ ਆਪਣੇ ਅੰਦਰ ਲੈ ਕੇ ਉਹ ਫੁੱਲ ਗਿਆ, ਪਰ ਉਹਨੇ ਤੁਹਾਨੂੰ ਬਚਾ ਲਿਆ। ਜਿਵੇਂ ਡਾਕਟਰ ਸਾਹਿਬ ਨੇ ਬੋਲੇ ਸਾਡੇ ਸਿਕਿਉਰਿਟੀ ਗਾਰਡ, ਸਿਕਿਉਰਿਟੀ ਗਾਰਡ ਦਾ ਮਤਲਬ ਕੀ ਆ ਕਿ ਸਾਡੀ ਉਹਨੇ ਸੇਫਟੀ ਕੀਤੀ ਨਾ, ਉਹਨਾਂ ਨੇ ਉਹ ਟੌਕਸਿਨ ਲੈ ਕੇ ਆਪ ਫੁੱਲ ਗਏ ਪਰ ਸਾਡੀ ਬਾਡੀ ਨੂੰ ਬਚਾ ਲਿਆ।
ਮਤਲਬ ਫਿਰ ਤੁਹਾਡਾ ਕਹਿਣ ਦਾ ਮਤਲਬ ਤਾਂ ਇਹ ਵੀ ਫਿਰ ਜੇ ਕਿਸੇ ਦੇ ਟੌਂਸਲ ਫੁੱਲੇ ਹੋਣ ਤੇ ਉਹਨੂੰ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਕਿ ਉਹਦੀ ਇਮਿਊਨਿਟੀ ਕੰਮ ਕਰ ਰਹੀ ਹੈ।
ਬਿਲਕੁਲ, ਉਹਨੂੰ ਸ਼ੁਕਰ ਕਰਨਾ ਜੇ ਇਮਿਊਨਿਟੀ ਕੰਮ ਕਰ ਰਹੀ ਹੈ। ਪਰ ਇੱਥੇ ਇੱਕ ਗੱਲ ਹੋਰ ਵੀ ਹੈ, ਜੇ ਕੁਝ ਖੱਟਾ ਖਾਣ ਤੋਂ ਬਾਅਦ, ਕੁਝ ਐਕਸਟਰਾ ਖਾਣ ਤੋਂ ਵਾਰ-ਵਾਰ ਟੌਂਸਿਲ ਫੁੱਲ ਰਿਹਾ ਤੇ ਫਿਰ ਚਿੰਤਾ ਦਾ ਵਿਸ਼ਾ ਵੀ ਹੈਗਾ।
ਅੱਛਾ, ਨਹੀਂ ਪਰ ਡਾਕਟਰ ਸਾਹਿਬ, ਅੱਜ ਕੱਲ੍ਹ ਤਾਂ ਡਾਕਟਰ ਕਹਿੰਦੇ ਨੇ ਵੀ ਇਹ ਤਾਂ ਕੋਈ ਚਿੰਤਾ ਦਾ ਵਿਸ਼ਾ ਹੀ ਹੈ ਨਹੀਂ, ਤੇ ਤੁਸੀਂ ਇਹਦਾ ਆਪਰੇਸ਼ਨ ਕਰਾ ਕੇ ਟੌਂਸਲ ਕਢਾ ਦਿਓ।
ਸਰ, ਫਿਰ ਉਹੀ ਗੱਲ, ਉਹਨਾਂ ਦੇ ਮੁਤਾਬਕ ਤਾਂ ਇਹੀ ਨਾ ਆਪਰੇਸ਼ਨ ਕਰਾ ਦਿਓ। ਹੁਣ ਆਪਰੇਸ਼ਨ ਇੱਥੇ ਬਹੁਤ ਰਿਸਕੀ ਹੈ, ਜੇ ਕਹੀਏ ਕਿ ਇਹ ਬੜਾ ਸੌਖਾ ਨਹੀਂ ਹੈ, ਕਿਉਂਕਿ ਜਿਹੜੇ ਇਹ ਚੀਜ਼ ਦੇ ਉੱਪਰ ਬੜਾ ਰਿਸਕੀ ਪਾਰਟ ਹੁੰਦਾ। ਪਰ ਦੇ ਵਿੱਚ ਗੱਲ ਕਰਾਂ, ਜ਼ਰੂਰੀ ਨਹੀਂ ਕਿ ਆਪਾਂ ਆਪਰੇਸ਼ਨ ਹੀ ਕਰਾਉਣਾ, ਆਪਾਂ ਕੁਦਰਤੀ ਢਾਂਚੇ ਜਾ ਕੇ ਇਹਨੂੰ ਠੀਕ ਕਰ ਸਕਦੇ ਆ ਨਾ। ਇਹਦੇ ਵਿੱਚ ਕੁਝ ਚੀਜ਼ਾਂ ਦਾ ਆਪਾਂ ਨੂੰ ਜਿਵੇਂ ਖੱਟੀ ਤਲੀ ਚੀਜ਼ ਦਾ ਪਰਹੇਜ਼ ਕਰਨਾ ਪੈਂਦਾ, ਜਿਵੇਂ ਜ਼ਿਆਦਾ ਸਪਾਈਸੀ ਫੂਡ ਦਾ ਪਰਹੇਜ਼ ਕਰਨਾ ਪਏਗਾ, ਜੰਕ ਫੂਡ ਜਿਹੜਾ ਆਪਾਂ ਲੈ ਰਹੇ ਹਾਂ ਜਾਂ ਕੋਈ ਕੋਲਡ ਡਰਿੰਕ ਜ਼ਿਆਦਾ ਲੈ ਰਹੇ ਹਾਂ, ਉਹਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਪਏਗਾ, ਠੰਡੀਆਂ ਚੀਜ਼ਾਂ ਦਾ ਪਰਹੇਜ਼।
ਠੰਡੀਆਂ ਚੀਜ਼ਾਂ।
ਹਾਂ, ਜਦੋਂ ਵੀ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਕਿ ਤੁਸੀਂ ਵਾਰਮ ਵਾਟਰ, ਮਤਲਬ ਕਿ ਕੋਸਾ ਜਿਹਾ ਪਾਣੀ ਪੀਓ, ਜ਼ਿਆਦਾ ਗਰਮ ਨਹੀਂ। ਔਰ ਠੰਡੇ, ਫਿਰ ਦੂਜੇ ਨੰਬਰ ਤੇ ਜਿੰਨੀਆਂ ਫਰਿੱਜ ਵਾਲੀਆਂ ਆਈਟਮਾਂ ਉਹਨੂੰ ਬੰਦ ਕਰਨਾ ਪਏਗਾ, ਕਿਉਂਕਿ ਫਰਿੱਜ ਵਾਲੀਆਂ ਚੀਜ਼ਾਂ ਨਾਲ ਇਹ ਜ਼ਿਆਦਾ ਇਸ ਚੀਜ਼ ਨੂੰ ਸਵੈਲਿੰਗ ਆਏਗੀ। ਜਦ ਬਿਲਕੁਲ ਜੀ ਬਿਲਕੁਲ।
ਇਹ ਬੱਚਿਆਂ 'ਚ ਡਾਕਟਰ ਸਾਹਿਬ ਬੜਾ ਹੁੰਦਾ ਜੀ।
ਦੇਖੋ, ਅੱਜ ਸਭ ਤੋਂ ਵੱਡਾ ਕਾਰਨ ਬੱਚੇ ਦੀ ਇਮਿਊਨਿਟੀ ਲੋ ਹੋ ਰਹੀ ਹੈ। ਹੁਣ ਫਰੂਕੀ ਸਾਹਿਬ, ਇੱਥੇ ਇੱਕ ਚੀਜ਼ ਬਹੁਤ ਵੱਡੀ ਹੁੰਦੀ, ਬੱਚਿਆਂ 'ਚ ਹੀ ਟੌਂਸਿਲ ਸ਼ੁਰੂ ਤੋਂ ਕਿਉਂ ਹੋਣੇ ਸ਼ੁਰੂ ਹੋ ਗਏ? ਪਹਿਲਾਂ ਤਾਂ ਆਪਾਂ ਜੇ ਦੇਖੀਏ, ਅੱਜ ਮੇਰੀ 40 ਸਾਲ ਏਜ ਆ, ਆਪਾਂ ਇਹ ਤੋਂ ਪਹਿਲਾਂ ਸੁਣਿਆ ਵੀ ਨਹੀਂ ਸੀ, ਪਰ ਅੱਜ ਬੱਚਿਆਂ 'ਚ ਕਿਉਂ ਹੋ ਰਿਹਾ? ਅੱਜ ਬੱਚਿਆਂ ਨੂੰ ਮਿੱਟੀ 'ਚ ਨਹੀਂ ਖੜਾਇਆ ਜਾ ਰਿਹਾ, ਕਿਉਂਕਿ ਜਦੋਂ ਮਿੱਟੀ 'ਚ ਖੜਾਵਾਂਗੇ ਤਾਂ ਉਹਨਾਂ ਦੀ ਇਮਿਊਨਿਟੀ ਸਟਰੋਂਗ ਹੋਏਗੀ, ਉਹਨਾਂ ਦੇ ਮਸਲ ਮਜ਼ਬੂਤ ਹੋਏਗੇ, ਬਲੱਡ ਸਰਕਲ ਸਹੀ ਹੋਵੇਗਾ। ਅੱਜ ਬੱਚੇ ਨੂੰ ਮਾੜੀ ਜਿਹੀ ਮਿੱਟੀ ਲੱਗ ਜਾਂਦੀ ਹੈ ਤੇ ਉਹਨਾਂ ਦੇ ਘਰੋਂ ਦੋ ਚਪੇੜਾਂ ਵੱਜਦੀਆਂ, ਕੱਲ੍ਹ ਨੂੰ ਆਈ ਸੀ ਲਿਬੜ ਕੇ। ਪਰ ਜਦੋਂ ਬੱਚਾ ਛੋਟਾ ਹੈ, 2 ਤੋਂ 3 ਸਾਲ ਦਾ ਬੱਚਾ ਆਏਗਾ, ਉਹਨੂੰ ਹਰ ਰੋਜ਼ ਮਿੱਟੀ 'ਚ ਖੜਾਓ। ਜੇ ਤੁਸੀਂ ਉਹਨੂੰ ਲਗਾਤਾਰ 13 ਸਾਲ ਤੱਕ ਮਿੱਟੀ 'ਚ ਖੇਡਣ ਦੇ ਦਿਓ ਤਾਂ ਉਹਦੀ ਇਮਿਊਨਿਟੀ ਇੰਨੀ ਕੁ ਸਟਰੋਂਗ ਹੋ ਜਾਏਗੀ, ਉਹ ਉਹਦੇ ਅੰਦਰ ਰੋਗਾਂ ਨਾਲ ਲੜਨ ਵਾਲੀ ਤੇ ਤਾਕਤ ਆ ਉਹ ਪੂਰੀ ਪਾਵਰਫੁਲ ਰਹੇਗੀ, ਉਹ ਕਿਸੇ ਵੀ ਤਰ੍ਹਾਂ ਰੋਗ ਉਹਦਾ ਨੁਕਸਾਨ ਨਹੀਂ ਪਹੁੰਚਾ ਸਕਦਾ।
ਜੀ ਜੀ ਜੀ। ਚਲੋ ਅਸੀਂ ਇੱਕ ਵਾਰ ਮੁੜ ਤੋਂ ਜੁੜਦੇ ਹਾਂ ਡਾਕਟਰ ਕਰਨ ਕਟਾਰੀ ਸਾਹਿਬ ਨਾਲ। ਕਰਨ ਸਾਹਿਬ, ਇੱਕ ਹੋਰ ਬੜਾ ਅਹਿਮ ਮਸਲਾ ਇੱਥੇ ਇਹ ਹੈ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਵੀ ਅਗਰ ਟੌਂਸਲਸ ਲਗਾਤਾਰ ਹੋ ਰਹੇ ਨੇ ਤਾਂ ਇਹ ਚਿੰਤਾ ਦਾ ਵਿਸ਼ਾ ਹੈ, ਤੇ ਫਿਰ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਅੱਜ ਸਾਡੇ ਦਰਸ਼ਕਾਂ ਤੱਕ ਸਾਂਝਾ ਕਰਨ ਵਾਲੇ ਹੋ ਕਿ ਜਿਨ੍ਹਾਂ ਦੇ ਵਾਰ-ਵਾਰ ਟੌਂਸਲ ਹੋ ਰਹੇ ਨੇ, ਵਾਰ-ਵਾਰ ਗਲਾ ਦਰਦ ਕਰਦਾ, ਵਾਰ-ਵਾਰ ਵਾਲੀ ਜਿਹੜੀ ਉਹਨਾਂ ਨੂੰ ਰੱਟ ਹੈਗੀ ਹੈ ਲਾਉਣੀ ਪੈਂਦੀ ਹੈ, ਕਈ ਵਾਰ ਇਸ ਤਰ੍ਹਾਂ ਦੀ ਥਾਂ ਤੇ ਹੁੰਦਾ ਬੰਦਾ ਬੜਾ ਔਕਵਰਡ ਲੱਗਦਾ, ਬੜਾ ਔਖਾ ਲੱਗਦਾ ਇਸ ਤਰ੍ਹਾਂ ਨੂੰ ਵਾਰ-ਵਾਰ ਰਿਪੀਟ ਕਰਨਾ, ਤੇ ਫਿਰ ਇਹਦਾ ਹੱਲ ਕੀ ਹੈ? ਕੁਦਰਤ ਨੇ ਕੀ ਹੱਲ ਰੱਖਿਆ?
ਦੇਖੋ ਜੀ ਫਰੂਕੀ ਸਾਹਿਬ, ਆਪਾਂ ਹਰ ਵਾਰ ਗੱਲ ਕਰਦੇ ਹਾਂ ਕਿ ਕੁਦਰਤ ਬੇਅੰਤ ਆ, ਕੁਦਰਤ ਅਪਾਰ ਆ, ਔਰ ਕੁਦਰਤ ਦੇ ਵਿੱਚ ਹਰ ਇੱਕ ਚੀਜ਼ ਦਾ ਹੱਲ ਪਿਆ ਵਾ। ਹਰ ਇੱਕ ਤਰੀਕੇ ਦੇ ਨਾਲ ਆਪਾਂ ਇਹਨੂੰ ਠੀਕ ਕਰ ਸਕਦੇ। ਜ਼ਰੂਰੀ ਨਹੀਂ ਕਿ ਆਪਰੇਸ਼ਨ ਕਰਾਉਣਾ ਹੀ ਇਹਦਾ ਹੱਲ ਵਾ। ਬਿਨਾਂ ਆਪਰੇਸ਼ਨ ਤੋਂ, ਕਿਉਂਕਿ ਦੇਖੋ ਜਿਹੜਾ ਸਰੀਰ ਵਾ ਇਹ ਕੁਦਰਤੀ ਪ੍ਰੋਡਕਟ ਵਾ, ਇਹਨੂੰ ਕਿਸੇ ਦੁਨੀਆ ਨਾਲ ਕਿਸੇ ਤਰੀਕੇ ਨਾਲ ਤਿਆਰ ਨਹੀਂ ਕੀਤਾ ਗਿਆ, ਇਹਨੂੰ ਕੁਦਰਤ ਨੇ ਤਿਆਰ ਕੀਤਾ ਵਾ। ਔਰ ਇਹਦਾ ਜਿਹੜਾ ਇਲਾਜ ਵਾ ਉਹ ਵੀ ਆਪਾਂ ਕੁਦਰਤੀ ਤਰੀਕੇ ਨਾਲ ਜੁੜ ਕੇ ਹੀ ਕਰ ਸਕਦੇ ਹਾਂ।
ਜੀ
ਕਿਉਂਕਿ ਦੇਖੋ, ਅੱਜ ਟੌਂਸਲ ਦੀ ਸਮੱਸਿਆ ਬੜੀ ਵੱਧ ਰਹੀ ਹੈ ਔਰ ਇਹਦੇ ਵਾਸਤੇ ਆਪਾਂ ਬੜਾ ਹੀ ਸ਼ਾਨਦਾਰ ਤੇ ਘਰੇਲੂ ਨੁਸਖਾ ਲੈ ਕੇ ਆਏ ਹਾਂ, ਕਿਉਂਕਿ ਹਰ ਵਾਰ ਦੀ ਤਰ੍ਹਾਂ ਜਿਹੜੀ ਵੀ ਚੀਜ਼ ਸਾਡੇ ਟੇਬਲ ਤੇ ਪਈ ਹੋਏਗੀ ਉਹ ਕਦੇ ਵੀ ਆਰਟੀਫਿਸ਼ੀਅਲ ਨਹੀਂ ਹੋਏਗੀ ਔਰ ਕਦੇ ਵੀ ਦੁਨਿਆਵੀ ਨਹੀਂ ਹੋਏਗੀ, ਉਹ ਹਮੇਸ਼ਾ ਕੁਦਰਤੀ ਹੀ ਹੋਏਗੀ ਔਰ ਕੁਦਰਤੀ ਤਰੀਕੇ ਦੇ ਨਾਲ ਹੀ ਅੱਜ ਆਪਾਂ ਟੌਂਸਲਸ ਨੂੰ ਠੀਕ ਕਰਾਂਗੇ।
ਜੀ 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 ਜੀ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦੇ ਅੱਜ ਦੱਸਿਆ ਕਿ ਕੁਦਰਤੀ, ਇਹ ਕੀ ਚੀਜ਼ ਹੈਗੀ ਹੈ ਡਾਕਟਰ ਸਾਹਿਬ ਇਹ?
ਇਹ ਹੈ ਜੀ ਕੱਚੀ ਹਲਦੀ।
ਅੱਛਾ, ਕੱਚੀ ਹਲਦੀ ਕੀ ਕਰੇਗੀ ਕੱਚੀ ਹਲਦੀ?
ਬਿਲਕੁਲ, ਇਹ ਕੱਚੀ ਹਲਦੀ ਸਾਡੀ ਇਮਿਊਨਿਟੀ ਨੂੰ ਸਟਰੋਂਗ ਕਰੇਗੀ, ਸਾਡੇ ਟੌਂਸਲ ਨੂੰ ਠੀਕ ਕਰੇਗੀ, ਗਲੇ ਦੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੋ ਰਹੀ ਆ ਉਹਨੂੰ ਠੀਕ ਕਰੇਗੀ।
ਠੀਕ।
ਔਰ ਜੇ ਗੱਲ ਕਰਾਂ, ਇਹ ਕੱਚੀ ਹਲਦੀ ਐਂਟੀ ਕੈਂਸਰ, ਔਰ ਆਪਣੀ ਜੀਭ ਦੇ ਥੱਲੇ ਇਹਨੂੰ ਹੁਣ ਦੇਖੋ ਖਾਣ ਦਾ ਜਿਹੜਾ ਤਰੀਕਾ, ਦੇਖੋ ਕਹਿੰਦੇ ਜਿਹਨੂੰ ਆ ਗਿਆ ਤਰੀਕਾ ਹੁੰਦਾ ਇੱਥੇ ਹੀ ਅਮਰੀਕਾ।
ਅਮਰੀਕਾ।
ਬਸ ਆਪਾਂ ਇਹਨੂੰ ਖਾਣ ਦਾ ਤਰੀਕਾ ਸਹੀ ਕਰਨਾ, ਜਦੋਂ ਇਹਦਾ ਤਰੀਕਾ ਸਹੀ ਕਰ ਲਿਆ ਤਾਂ ਆਪਾਂ ਵੀ ਆਪਦੇ ਰੋਗ ਠੀਕ ਕਰ ਸਕਦੇ ਹਾਂ। ਹੁਣ ਇਹਨੂੰ ਬਿਲਕੁਲ ਠੀਕ ਹੋਣਗੇ ਜੀ ਇਹਦੇ ਨਾਲ।
ਅੱਛਾ, ਟੌਨਸਲਸ ਠੀਕ ਹੋ ਸਕਦੇ? ਅੱਛਾ,
ਇਹ ਆਪਣੇ ਆਪ 'ਚ ਇੱਕ ਮੈਡੀਸਨ ਇਹ ਕੰਮ ਕਰੇਗੀ।
ਠੀਕ।
ਹੁਣ ਇਹਨੂੰ ਖਾਣਾ ਕਿਵੇਂ ਆ ਉਹਦੇ ਬਾਰੇ ਆਪਾਂ ਜ਼ਰੂਰ ਦੱਸਾਂਗੇ ਜੀ।
ਜੀ ਜੀ ਜੀ
ਇੱਕ ਛੋਟਾ ਜਿਹਾ ਪੀਸ ਆਪਾਂ ਲੈ ਕੇ, ਜਿਵੇਂ ਆਹ ਲੈ ਕੇ,
ਠੀਕ ਹੈ, ਠੀਕ ਹੈ, ਹਲਦੀ ਦਾ, ਕੱਚੀ ਹਲਦੀ।
ਬਿਲਕੁਲ ਇਹਨੂੰ ਥੋੜ੍ਹਾ ਕੁੱਟ ਲੈਣਾ ਆਪਾਂ, ਮਤਲਬ ਇਹ ਤਾਂ ਹੁਣ ਆਪਾਂ ਐਂ ਲੈ ਰਹੇ, ਇਹਨੂੰ ਜਿਵੇਂ ਕੁੱਟ ਕੇ ਨਾ ਇਹਦਾ ਰਸ ਜਿਹਾ ਜਿਵੇਂ ਹੋਵੇ ਉਹ ਚੀਜ਼ ਕਰਕੇ ਜੀਭ ਨਾ
ਠੀਕ ਹੈ, ਠੀਕ। ਹਾਂਜੀ, ਜੀਭ ਦੇ ਹੇਠਾਂ ਰੱਖ ਲਈਏ।
ਬਸ ਇਹਦਾ ਜਿਹੜਾ ਰਸ
ਠੀਕ ਹੈ। ਜੇ ਕੁੱਟਿਆ ਨਾ ਜਾਵੇ ਤਾਂ ਆਪ ਚੂਸ ਵੀ ਸਕਦੇ ਆ।
ਚੂਸ ਸਕਦੇ ਆ। ਵੈਸੇ ਇਹਦਾ ਜਿਹੜਾ ਕੁੱਟ ਕੇ ਜਿਹੜਾ ਰਸ ਨਾ ਉਹ ਐ ਚੂਸ ਕੇ ਅੰਦਰ ਲਓ, ਆਪਣੇ ਆਪ ਅੰਦਰ ਜਾਊਗਾ।
ਠੀਕ ਹੈ,
ਤੁਸੀਂ ਦੇਖਿਓ ਫਿਰ ਕਿਵੇਂ ਦਿਨਾਂ 'ਚ ਰਿਜ਼ਲਟ ਮਿਲਦਾ।
ਮਤਲਬ ਇੰਨੀ ਕੁ ਜਿਹੜੀ ਇਹਦੀ ਗੰਢੀ ਨਾਲ।
ਬਿਲਕੁਲ ਜੀ ਬਿਲਕੁਲ
ਕੀ ਬਾਤ ਹੈ। ਅੱਛਾ, ਇੱਕ ਗੱਲ ਹੋਰ ਦੱਸੋ ਫਿਰ, ਜਿਹੜੀ ਇਹ ਹਲਦੀ ਹੈ, ਹਲਦੀ ਦਾ ਕੀ ਕੰਮ ਹੈ? ਮਤਲਬ ਸਵੈਲਿੰਗ ਘਟਾਊਗੀ, ਟੌਨਸਲਸ ਘਟਾਏਗੀ, ਵਾਰ-ਵਾਰ ਹੋਣ ਵਾਲੇ ਟੌਨਸਲਾਂ ਤੋਂ ਖਹਿੜਾ ਛੁਡਾਏਗੀ ਇਹ ਗਿੱਟੀ ਇੰਨੀ ਕੁ?
ਸਰ, ਇਹ ਆਪਣੇ ਆਪ 'ਚ ਹੀ ਦਵਾਈ ਹੈ। ਇਹ ਜਦੋਂ ਇਹ ਲਵਾਂਗੇ, ਇਹ ਟੌਂਸਲ ਨਹੀਂ, ਟੌਂਸਲ ਤਾਂ ਠੀਕ ਕਰੇਗਾ ਹੀ, ਟੋਟਲ ਗਲੇ ਦੀ ਇਨਫੈਕਸ਼ਨ ਜਿੰਨੀ ਵੀ ਆ ਰਹੀ ਹੈ ਇਹ ਸਾਰੀਆਂ ਨੂੰ ਠੀਕ ਕਰੇਗੀ, ਸਵੈਲਿੰਗ ਨੂੰ ਵੀ ਠੀਕ ਕਰੇਗੀ।
ਠੀਕ। ਜੀ ਜੀ, ਠੀਕ ਹੈ।
ਹਾਂਜੀ,
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਹੁਣ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਇਹ ਡਾਕਟਰ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਹਲਦੀ ਹੈਗੀ ਅਸੀਂ ਜੀਭ ਦੇ ਹੇਠਾਂ ਰੱਖ ਕੇ ਆਪਣੇ ਟੌਨਸਲਾਂ ਦਾ ਇਲਾਜ ਕਰ ਸਕਦੇ ਹਾਂ। ਕਿੰਨੇ ਟਾਈਮ ਤੱਕ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਹੈ? ਅਸੀਂ ਪਾਊਡਰ ਵੀ ਲੈ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਜਿਹੜਾ ਜੇ ਤੁਸੀਂ ਇਹਨੂੰ ਇੱਦਾਂ ਹੀ ਲੈਂਦੇ ਹੋ ਤਾਂ ਇਹ ਬੜਾ ਲਾਜਵਾਬ ਰਿਜ਼ਲਟ ਦੇਗੀ ਤੁਹਾਨੂੰ। ਇਹਨੂੰ ਤੁਸੀਂ ਛੋਟੇ ਜਿਹੀ ਪੋਟੇ ਤੋਂ ਵੀ ਇੰਨੀ ਕੋਈ ਸਾਈਜ਼ ਲੈ ਕੇ ਜੀਭ ਦੇ ਥੱਲੇ ਰੱਖ ਕੇ ਲਓਗੇ ਤਾਂ ਇਹ ਬੜਾ ਅੱਛਾ ਦੇਗੀ। ਔਰ ਇਹਨੂੰ ਤੁਸੀਂ ਪਹਿਲੇ 7 ਦਿਨ ਲੈਣਾ ਵਾ, ਹਾਂ, ਇਹਨੂੰ ਚੂਸਣਾ ਵਾ ਚੰਗੀ ਤਰ੍ਹਾਂ।
ਮਤਲਬ ਚੂਸਣਾ ਇਹਨੂੰ। ਠੀਕ।
7 ਦਿਨ ਚੂਸ ਕੇ ਉਸ ਤੋਂ ਬਾਅਦ ਤੁਸੀਂ ਸਾਨੂੰ ਫੋਨ ਕਰਕੇ ਆਪਦਾ ਫੀਡਬੈਕ ਦੇਣਾ ਵਾ, ਚਾਹੇ ਉਹ ਨੈਗੇਟਿਵ ਵਾ ਚਾਹੇ ਉਹ ਪੋਜ਼ੀਟਿਵ ਵਾ, ਰਿਜ਼ਲਟ ਆਇਆ ਨਹੀਂ ਆਇਆ ਤੁਸੀਂ ਸਾਨੂੰ ਦੱਸਣਾ ਵਾ। ਔਰ 7 ਦਿਨਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਵੀ ਗਾਂਹ ਤੁਸੀਂ ਇਹਨੂੰ ਲੈਣਾ ਵਾ ਕਿ ਨਹੀਂ ਲੈਣਾ ਗਾ।
ਅੱਛਾ, ਪਰ ਤੁਸੀਂ ਕਹਿ ਰਹੇ ਸੀ ਵੀ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ, ਨਾਗੀ ਸਾਹਿਬ ਤੁਸੀਂ ਵੀ ਕਹਿ ਰਹੇ ਸੀ, ਕਰਨਜੀਤ ਤੁਸੀਂ ਵੀ ਕਹਿ ਰਹੇ ਸੀ ਵੀ ਜਿਹਦੇ ਨਾਲ 90%, 95%, 99% ਤੱਕ ਜਿਹੜਾ ਰਿਜ਼ਲਟ ਤੁਸੀਂ ਲਿਆ, ਖਾਸ ਕਰਕੇ ਗਲੇ ਵਾਲੇ ਮਾਮਲਿਆਂ 'ਚ, ਟੌਨਸਲਸ ਵਾਲੇ ਮਾਮਲਿਆਂ 'ਚ।
ਬਿਲਕੁਲ ਜੀ ਬਿਲਕੁਲ, ਜਿਹੜੇ ਤਾਂ ਇਹ ਨੁਸਖਾ ਕਰ ਸਕਦੇ, ਕਿਉਂਕਿ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰੋਗ ਹੁੰਦੇ ਆ ਜੀ ਤਿੰਨ ਤਰ੍ਹਾਂ ਦੇ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ।
ਜਿਹੜੇ ਤਾਂ ਅਕਿਊਟ ਵਾ, ਅਕਿਊਟ ਦਾ ਮਤਲਬ ਆ ਜਿਨ੍ਹਾਂ ਨੂੰ ਕੁਛ ਕੁ ਸਮੇਂ ਤੋਂ, ਯਾਨੀ ਕਿ ਕੁਛ ਕੁ ਦਿਨਾਂ ਤੋਂ ਇਹ ਸਮੱਸਿਆ ਆਉਣੀ ਸ਼ੁਰੂ ਹੋਈ ਆ, ਉਹਨਾਂ ਵਾਸਤੇ ਤਾਂ ਇਹ ਹੈਗਾ ਵਾ ਵਰਦਾਨ, ਉਹਨਾਂ ਨੂੰ ਤਾਂ ਆਸੇ-ਪਾਸੇ ਦੇਖਣ ਦੀ ਲੋੜ ਨਹੀਂ।
ਠੀਕ ਹੈ, ਠੀਕ
ਜਿਹੜੇ ਸਬ ਅਕਿਊਟ ਨੇ, ਯਾਨੀ ਕਿ ਕੁਛ ਕੁ ਮਹੀਨਿਆਂ ਤੋਂ, ਜਿਹਨਾਂ ਨੂੰ 2, 4, 5 ਮਹੀਨੇ ਹੋ ਗਏ ਨੇ, ਉਹ ਚਿੰਤਾ ਦਾ ਵਿਸ਼ਾ ਬਣਦੇ ਨੇ, ਉਹਨਾਂ ਨੂੰ ਕਿਸੇ ਚੰਗੇ ਡਾਕਟਰ ਤੋਂ ਸਲਾਹ ਲੈਣ ਦੀ ਲੋੜ ਆ। ਪਰ ਜਿਹੜੇ ਕ੍ਰੋਨਿਕਲ ਡਿਸੀਜ਼ 'ਚ ਨੇ, ਜਿਨ੍ਹਾਂ ਦਾ ਵਾਰ-ਵਾਰ ਗਲਾ ਖਰਾਬ ਹੋ ਰਿਹਾ ਵਾ, ਜਿਨ੍ਹਾਂ ਨੂੰ ਡਾਕਟਰ ਨੇ ਕਹਿਤਾ ਕਿ ਹੁਣ ਤਾਂ ਭਾਈ ਆਪਰੇਸ਼ਨ ਹੀ ਹੋਣਾ, ਇਹਦਾ ਹੱਲ ਨਹੀਂ ਹੈਗਾ, ਉਹਦੇ ਵਾਸਤੇ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਐਨ ਕੇ ਡਾਕਟਰਸ ਵੱਲੋਂ ਆਪਾਂ ਸਪੈਸ਼ਲ ਇੱਕ ਟੌਂਸਲ ਕੇਅਰ ਲੈ ਕੇ ਆਏ ਆ, ਜਿਹੜਾ 99.9% ਤੁਹਾਡੇ ਟੌਂਸਲਸ ਦੀ ਰਿਕਵਰੀ ਕਰੇਗਾ।
ਠੀਕ। ਵਾਰ-ਵਾਰ ਜਿਨ੍ਹਾਂ ਦਾ ਗਲਾ ਖਰਾਬ ਹੋ, ਟੌਂਸਲ ਕੱਢ ਦੀ।
ਪਰ ਸ਼ਰਤ ਇੱਕ ਵਾ, ਇਹ ਕ੍ਰੋਨਿਕਲ ਡਿਸੀਜ਼ ਆ ਜਿਨ੍ਹਾਂ ਨੂੰ ਸਬ ਅਕਿਊਟ ਨੇ, ਜਿਹੜੇ ਅਕਿਊਟ ਵਾ, ਜੇ ਅਕਿਊਟ ਵਾਲੇ ਇੱਧਰ ਆਉਂਦੇ ਆ ਮੰਨ ਲਓ, ਤੇ ਉਹਨਾਂ ਨੂੰ ਤਾਂ ਪਹਿਲੇ 5 ਤੋਂ 10 ਦਿਨ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਦਿਖਣ ਲੱਗ ਜਾਏਗਾ। ਜਿਹੜੇ ਸਬ ਅਕਿਊਟ ਵਾ, ਉਹਨਾਂ ਵਾਸਤੇ ਕੋਈ 1 ਮਹੀਨੇ ਦਾ ਪ੍ਰੋਸੈਸ ਹੈਗਾ ਵਾ। ਜਿਹੜੇ ਕ੍ਰੋਨਿਕਲ ਡਿਸੀਜ਼ 'ਚ ਨੇ, ਉਹਨਾਂ ਨੂੰ ਰੈਗੂਲਰ 3 ਮਹੀਨੇ ਇਹਦੇ ਨਾਲ ਚੱਲਣਾ ਪਏਗਾ। ਔਰ ਅਗਰ ਤੁਸੀਂ ਇਹਨੂੰ ਲੈਂਦੇ ਹੋ, ਔਰ ਇਹਨੂੰ ਲੈਣ ਦੀ ਵਿਧੀ ਮੈਂ ਦੱਸ ਦਿੰਦਾ, ਬੜੀ ਹੀ ਆਸਾਨ ਤੇ ਬੜੀ ਹੀ ਸੌਖੀ ਆ। ਤੁਸੀਂ ਕੀ ਕਰਨਾ, ਇੱਕ ਗਲਾਸ ਦੇ ਵਿੱਚ ਪਾਣੀ ਲੈ ਕੇ ਇਹਦੇ ਵਿੱਚ ਇਦਾਂ ਕਰਕੇ ਆਪਾਂ 10 ਤੋਂ 15 ਬੂੰਦਾਂ ਪਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14 ਤੇ 15। 15 ਕੁ ਜਿਹੜੀਆਂ ਬੂੰਦਾਂ ਨੇ ਉਹ ਆਪਾਂ ਦਿਨ ਦੇ ਵਿੱਚ 3 ਟਾਈਮ ਲੈਣੀਆਂ ਹੁੰਦੀਆਂ ਨੇ। 3 ਟਾਈਮ ਇਦਾਂ ਪਾ ਕੇ ਇਹਨੂੰ ਸਿਪ ਸਿਪ ਕਰਕੇ ਪੀਣਾ ਬਸ।
ਅੱਛਾ ਜੀ ਜੀ ਜੀ। ਪਰ ਹੁਣ ਸਾਨੂੰ ਹਮੇਸ਼ਾ ਦੀ ਤਰ੍ਹਾਂ ਜਿਹੜਾ ਮੇਰਾ ਇੱਕ ਸਵਾਲ ਹੁੰਦਾ ਡਾਕਟਰ ਸਾਹਿਬ ਕਿ ਜਿਹੜਾ ਇਹ ਇੱਕ ਗਲਾਸ ਹੈ ਕਰੇਗਾ ਕੀ, ਹੁਣ ਸਾਨੂੰ ਇਹ ਵੀ ਸਮਝਾਓ।
ਫਰੂਕੀ ਸਾਹਿਬ, ਅੱਜ ਤਾਂ ਜਿਹੜਾ ਇਹ ਇੱਕ ਗਲਾਸ ਆ, ਇਹ ਅੰਮ੍ਰਿਤ ਦਾ ਰੂਪ ਧਾਰ ਚੁੱਕਾ ਏ। ਅੰਮ੍ਰਿਤ ਦਾ ਰੂਪ ਕਿਵੇਂ ਧਾਰ ਚੁੱਕਾ? ਕਿਉਂਕਿ ਜਿਹੜੀ ਇਹਦੇ ਵਿੱਚ ਅੱਜ ਰੈਮਡੀਜ਼ ਪਾਈ ਆ, ਇਹ ਇਲੈਕਟ੍ਰੋ ਹੋਮੋਪੈਥੀ ਆ, ਯਾਨੀ ਕਿ ਕੁਦਰਤ ਵੱਲੋਂ ਤਿਆਰ ਕੀਤੀ ਪਲਾਂਟ ਓਰੀਐਂਟਡ ਵਾ। ਔਰ ਪਲਾਂਟਸ ਜਦੋਂ ਵਿੱਚ ਪੈ ਜਾਂਦੇ ਫਿਰ ਉਹ ਅੰਮ੍ਰਿਤ ਬਣ ਜਾਂਦਾ ਔਰ ਕੁਦਰਤ ਵੱਲ ਜੁੜ ਜਾਂਦਾ। ਹੁਣ ਇੱਕ ਗਲਾਸ ਜਿਹੜੇ ਤੁਹਾਡੇ ਗਲੇ 'ਚ ਹੋ ਰਹੀ ਆ ਉਹਨੂੰ ਬੰਦ ਕਰੇਗਾ। ਇੱਕ ਗਲਾਸ ਜਿਹੜੀ ਇਸ ਏਰੀਏ 'ਚ ਸਵੈਲਿੰਗ ਆ ਗਈ ਆ ਉਹਨੂੰ ਘਟਾਏਗਾ। ਇੱਕ ਗਲਾਸ ਇਸ ਪਾਸੇ ਦਰਦ ਹੋ ਰਿਹਾ ਜਾਂ ਇਸ ਪਾਸੇ ਦਰਦ ਹੋ ਰਿਹਾ ਬੰਦ ਕਰੇਗਾ। ਇੱਕ ਗਲਾਸ ਸਾਹ ਲੈਣ 'ਚ ਦਿੱਕਤ ਆ ਰਹੀ ਆ, ਸਾਹ ਰੁਕ ਰੁਕ ਕੇ ਆ ਰਿਹਾ ਵਾ, ਉਹਨੂੰ ਘਟਾਏਗਾ। ਔਰ ਇੱਕ ਗਲਾਸ ਜੇਕਰ ਤੁਹਾਡਾ ਫੀਵਰ ਕਫ ਕੰਟਰੋਲ ਨਹੀਂ ਹੋ ਰਿਹਾ, ਸਾਹ ਬਹੁਤ ਚੜ ਰਿਹਾ, ਬਲਗਮ ਆ ਰਹੀ ਆ, ਉਹਨੂੰ ਖਤਮ ਕਰਨ ਦੀ ਸ਼ਕਤੀ ਰੱਖਦਾ ਵਾ।
ਜੀ ਜੀ, ਕੀ ਬਾਤ ਹੈ। ਅੱਛਾ ਨਾਗੀ ਸਾਹਿਬ, ਜਿਹੜੀ ਇਹ ਨੁਸਖਾ ਫਾਰਮੂਲਾ ਹੈ ਤੁਸੀਂ ਦੱਸ ਰਹੇ ਹੋ, ਇਹ ਇਕੱਲੇ ਹੀ ਕੰਮ ਕਰ ਜਾਂਦਾ?
ਬਿਲਕੁਲ ਜੀ, ਦੇਖੋ ਜਿੱਦਾਂ ਨਾ ਇੱਕ ਇਹ ਬ੍ਰਹਮਸਤਰ ਦੇ ਨਾਲ ਹੀ ਕੰਮ ਕਰੇਗਾ।
ਅੱਛਾ,
ਬਿਲਕੁਲ, ਆਪਾਂ ਜਿਹੜਾ ਬ੍ਰਹਮਸਤਰ ਚੱਲ ਰਿਹਾ ਨਾ, ਇਹ ਬ੍ਰਹਮਸਤਰ 2 ਨਾਲ ਇਹਨਾਂ ਦੇ ਪਲੱਸ ਹੋਏਗਾ।
ਹਾਂਜੀ, ਮਤਲਬ ਫਿਰ 1 1 11 ਵਾਲੀ ਗੱਲ।
ਬਿਲਕੁਲ ਜੀ ਬਿਲਕੁਲ। ਦੇਖੋ ਜਿਵੇਂ ਕਹਿੰਦੇ ਇੱਕ ਇਕੱਲਾ ਦੋ 11, ਜਦੋਂ ਇਹ ਰਲ ਕੇ ਚੱਲਣਗੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਬਹੁਤ ਜਲਦੀ ਇਹਨਾਂ ਚੀਜ਼ਾਂ ਨਾਲ ਰਾਹਤ ਮਿਲੇ, ਕਿਉਂਕਿ ਬ੍ਰਹਮਸਤਰ ਦਾ ਮਤਲਬ ਹੈ ਕਿ ਇਹਨੇ ਬਾਡੀ ਦੇ ਮੁਤਾਬਕ, ਟੈਂਪਰਾਮੈਂਟ ਦੇ ਮੁਤਾਬਕ ਕੰਮ ਕਰਨਾ। ਜਿਵੇਂ ਸਭ ਤੋਂ ਛੋਟੀ ਇਕਾਈ ਹੈ cell, cell tissue organ system. ਇਹ ਬ੍ਰਹਮਸਤਰ ਆਪਣਾ ਸੈੱਲ ਤੇ ਕੰਮ ਕਰਦਾ। ਜਦੋਂ ਸੈੱਲ ਤੇ ਕੰਮ ਕਰੇਗਾ, ਅਗਲਾ ਕੰਮ ਸਾਡੀ ਬਾਡੀ ਦਾ ਹੁੰਦਾ, ਨਾ ਕਿ ਸਾਡੇ ਔਰਗਨ ਦਵਾਈਆਂ ਦਾ। ਜਦੋਂ ਆਪਾਂ ਜੜ ਨੂੰ ਪਾਣੀ ਦੇ ਦਿੱਤਾ, ਬਾਡੀ ਆਪਣੇ ਆਪ ਹਰੀ ਭਰੀ ਹੋ ਜਾਣੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਤੁਹਾਡਾ ਸਾਰੀ ਜਾਣਕਾਰੀ ਦੇਣ ਵਾਸਤੇ। ਅੱਛਾ ਕਰਨ ਜੀ, ਜੇਕਰ ਕਿਸੇ ਨੇ ਮਿਲਣਾ ਹੋਵੇ, ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਸਾਡੇ ਵੀਰ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਤੱਕ ਤੁਹਾਡੇ ਤੱਕ ਪਹੁੰਚ ਕਰਦੇ ਨੇ। ਇਟਲੀ ਵਾਲੇ ਭਾਈ ਸਾਹਿਬ ਬੈਠੇ ਸੀ ਇੱਥੇ, ਤੇ ਉਸ ਤਰੀਕੇ ਨਾਲ ਤੁਹਾਡੇ ਨਾਲ ਕੰਸਲਟ ਕਰਨ ਦਾ ਕੀ ਢੰਗ ਹੈ?
ਬਿਲਕੁਲ ਜੀ ਬਿਲਕੁਲ, ਆਪਣੀ ਜਿਹੜੇ ਵਿਦੇਸ਼ਾਂ 'ਚ ਆਪਣੇ ਵੀਰ ਭਰਾ ਬੈਠੇ ਨੇ, ਉਹਨਾਂ ਵਾਸਤੇ ਆਨਲਾਈਨ ਅਪਾਇੰਟਮੈਂਟ ਅਵੇਲੇਬਲ ਹੁੰਦੀ ਆ। ਉਹ ਆਨਲਾਈਨ ਅਪਾਇੰਟਮੈਂਟ ਲੈ ਕੇ ਸਾਡੇ ਨਾਲ ਆਨਲਾਈਨ ਵੀ ਗੱਲ ਕਰ ਸਕਦੇ ਆ, ਚਾਹੇ ਉਹ ਵੀਡੀਓ ਕਾਨਫਰੰਸ 'ਚ ਹੋਵੇ, ਚਾਹੇ ਉਹ ਵੋਇਸ ਕਾਨਫਰੰਸ 'ਚ ਹੋਵੇ, ਉਹ ਗੱਲ ਕਰ ਸਕਦੇ। ਔਰ ਜਿਹੜੇ ਸਾਡੇ punjab 'ਚ ਜਾਂ ਇੰਡੀਆ 'ਚ ਬੈਠੇ ਭਰਾ ਭੈਣ ਨੇ, ਉਹਨਾਂ ਵਾਸਤੇ jalandhar ਦੇ ਵਿੱਚ Garha road, Taj market, near bus stand, PIMS hospital ਤੋਂ ਅੱਗੇ ਆ ਕੇ ਸਿੱਧਾ ਤੁਸੀਂ ਤੁਰ ਕੇ ਆਉਣਾ ਵਾ ਔਰ 5 ਤੋਂ 7 ਮਿੰਟ ਦੀ ਦੂਰੀ ਦੇ ਵਿੱਚ ਹੀ ਆ। ਉਹਨਾਂ ਵਾਸਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਅਸੀਂ ਅਵੇਲੇਬਲ ਹੁੰਨੇ ਆ। ਸਾਡੇ ਨਾਲ ਫੋਨ ਤੇ ਗੱਲ ਕਰਕੇ ਸਟਾਫ ਦੇ ਕੋਲੇ ਨੰਬਰ ਹੁੰਦਾ ਵਾ, ਅਪਾਇੰਟਮੈਂਟ ਨੰਬਰ ਲੈ ਕੇ ਤੁਸੀਂ ਆਪਦਾ ਉਸ ਤੋਂ ਬਾਅਦ ਹੀ ਵਿਜ਼ਿਟ ਕਰੋ, ਕਿਉਂਕਿ ਕਈ ਵਾਰੀ ਰਸ਼ ਹੁੰਦਾ ਵਾ ਤਾਂ ਤੁਸੀਂ ਖਰਾਬ ਨਾ ਹੋਵੋ। ਔਰ ਮਿਲਣ ਦਾ ਤਰੀਕਾ ਜਿਹੜਾ ਉਹ ਬੜਾ ਹੀ ਸਿੰਪਲ ਤੇ ਸਾਦਾ ਵਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਕਿ ਜਿਹਨਾਂ ਨੂੰ ਵਾਰ-ਵਾਰ ਗਲੇ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਤੇ ਕੱਚੀ ਹਲਦੀ ਚੂਸਣ ਦੇ ਨਾਲ ਉਹਨਾਂ ਨੂੰ ਗਲੇ ਦੇ ਵਿੱਚ ਰਾਹਤ ਤਾਂ ਜ਼ਰੂਰ ਮਿਲੂਗੀ। ਪਰ ਇਹ ਵੀਡੀਓ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦਾ ਕਹਿੰਦੇ ਨੇ ਜੀ ਗਲਾ ਸਾਡਾ ਬੜਾ ਜ਼ਿਆਦਾ ਸੈਂਸਿਟਿਵ ਹੈ, ਇੰਨਾ ਜ਼ਿਆਦਾ ਸੈਂਸਿਟਿਵ ਅਸੀਂ ਤਾਂ ਖੱਟਾ ਕੁਝ ਖਾ ਹੀ ਨਹੀਂ ਸਕਦੇ, ਬਹੁਤਾ ਜ਼ਿਆਦਾ ਠੰਡਾ ਪਾਣੀ ਪੀ ਨਹੀਂ ਸਕਦੇ, ਠੰਡਾ ਪਾਣੀ ਪੀਣ ਸਾਰ ਜਿਹੜਾ ਸਾਡਾ ਤਾਂ ਗਲਾ ਬੈਠ ਜਾਂਦਾ, ਆਵਾਜ਼ ਦਬ ਜਾਂਦੀ ਹੈ, ਹੋਰ ਬਹੁਤ ਸਾਰੀ ਦਿੱਕਤਾਂ ਪਰੇਸ਼ਾਨੀਆਂ, ਬੁਖਾਰ ਹੋ ਜਾਂਦਾ, ਸਿਰ ਦਰਦ ਹੋ ਜਾਂਦਾ, ਤੇ ਉਹਨਾਂ ਨਾਲ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਇਹ ਮੁਫੀਦ ਇਹਦੀ ਸਾਬਿਤ ਹੋ ਸਕਦਾ ਹੈ। ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਉਹਨਾਂ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।